ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੀ ਆਪਾਂ ਅਕਸਰ ਹੀ ਗੱਲ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਬਨਸਪਤੀ ਦੀ। ਪਰਮਾਤਮਾ ਨੇ ਬੜੀ ਇੱਕ ਨਿਰਾਲੀ ਖੇਡ ਰਚਾਈ ਹੋਈ ਆ। ਇਨਸਾਨ ਜਿੰਨਾ ਇਹਨੂੰ ਸਮਝਣਾ ਚਾਹੁੰਦਾ, ਓਨਾ ਹੀ ਵਿਸਮਾਦ ਹੁੰਦਾ ਜਾਂਦਾ। ਬੇਸ਼ੱਕ ਅੱਜ ਦੀ ਆਧੁਨਿਕ ਸਾਇੰਸ ਆਪਾਂ ਕਹਿ ਦਿੰਦੇ ਹਾਂ ਵਿਗਿਆਨ ਦਾ ਯੁੱਗ ਆ, ਪਰ ਉਹ ਵੀ ਜਿੱਦਾਂ ਜਿੱਦਾਂ ਪਰਮਾਤਮਾ ਦੇ ਬਾਰੇ ਖੋਜਬੀਨ ਕਰਦੇ ਆ ਅਤੇ ਜਿੱਦਾਂ ਜਿੱਦਾਂ ਉਹਨਾਂ ਨੂੰ ਸਮਝ ਆਉਂਦੀ ਆ, ਤਾਂ ਉਹ ਵੀ ਇੱਕ ਥਾਂ 'ਤੇ ਆ ਕੇ ਕਹਿ ਦਿੰਦੇ ਨੇ ਕਿ ਕੁਛ ਨਾ ਕੁਛ ਹੈ ਕੋਈ ਇੱਦਾਂ ਦੀ ਪਾਵਰ ਜਿਹੜੀ ਇਹ ਸਾਰੇ ਨਿਜ਼ਾਮ ਨੂੰ ਚਲਾ ਰਹੀ ਆ। ਅੱਜ ਆਪਾਂ ਗੱਲ ਕਰਾਂਗੇ ਬਨਸਪਤੀ ਦੀ। ਬਨਸਪਤੀ ਦੇ ਉੱਤੇ ਇੱਕ ਖੋਜ ਹੋਈ ਆ। ਆਪਾਂ ਪਹਿਲਾਂ ਇੱਕ ਛੋਟਾ ਜਿਹਾ ਅੰਗਰੇਜ਼ੀ ਦੇ ਵਿੱਚ ਕਲਿੱਪ ਸੁਣਦੇ ਹਾਂ ਅਤੇ ਫਿਰ ਆਪਾਂ ਇਸ ਖੋਜ ਦੇ ਬਾਰੇ ਅੱਗੇ ਗੱਲ ਕਰਦੇ ਹਾਂ।
Past two decades, there's been a revolution in vegetal biology. Science now shows that plants appear to be sentient beings. They perceive light, smell, water, touch. They can learn, remember, and communicate. From that plants can see when you're standing next to them and the color of your shirt.
ਅੱਜ ਦੀ ਆਧੁਨਿਕ ਸਾਇੰਸ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਇਹਨਾਂ ਖੇਡਾਂ ਨੂੰ ਦੇਖ ਕੇ, ਉਹਦੇ ਰਚਾਏ ਹੋਏ ਇਸ ਅਚਰਜ ਕੌਤਕ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਆ ਅਤੇ ਕਿਤੇ ਨਾ ਕਿਤੇ ਆ ਕੇ ਉਹ ਵੀ ਮੰਨ ਲੈਂਦੇ ਆ ਵੀ ਕੋਈ ਨਾ ਕੋਈ ਤਾਕਤ ਹੈ ਜਿਹੜੀ ਐਡੇ ਵੱਡੇ ਨਿਜ਼ਾਮ ਨੂੰ ਚਲਾ ਰਹੀ ਆ। ਬਨਸਪਤੀ ਦੇ ਉੱਤੇ ਇੱਕ ਖੋਜ ਹੋਈ ਆ ਅਤੇ ਖੋਜ ਦੇ ਵਿੱਚ ਉਹਨਾਂ ਨੇ ਪਾਇਆ ਕਿ ਜਿਹੜੇ ਦਰੱਖਤ ਹੁੰਦੇ ਨੇ, ਉਹਨਾਂ ਦੇ ਕੋਲੇ ਬੇਸ਼ੱਕ ਦਿਮਾਗ ਹੈ ਨਹੀਂ ਇਨਸਾਨ ਵਾਂਗੂ, ਪਰ ਪਰਮਾਤਮਾ ਨੇ ਉਹਨਾਂ ਦੇ ਵਿੱਚ ਇੱਕ ਐਸਾ ਗੁਣ ਪੈਦਾ ਕੀਤਾ ਹੋਇਆ, ਐਸੇ ਸੈੱਲ ਨੇ ਜਿਨ੍ਹਾਂ ਦੇ ਨਾਲ ਉਹ ਇੱਕ ਦਰੱਖਤ ਤੋਂ ਦੂਸਰੇ ਦਰੱਖਤ ਤੱਕ ਆਉਣ ਵਾਲੇ ਖਤਰੇ ਦੇ ਬਾਰੇ, ਚੰਗੇ ਮਾੜੇ ਬਾਰੇ ਗੱਲਬਾਤ ਕਰਦੇ ਨੇ, ਦੱਸ ਸਕਦੇ ਨੇ, ਕਮ ਕਮਿਊਨੀਕੇਟ ਕਰ ਸਕਦੇ ਆ। ਉਹ ਕਹਿੰਦੇ ਬੇਸ਼ੱਕ ਉਹਨਾਂ ਦੇ ਕੋਲੇ ਅੱਖਾਂ ਹੈ ਨਹੀਂ ਗੀਆਂ, ਪਰ ਦਰੱਖਤਾਂ ਨੂੰ, ਇਹਨਾਂ ਪੇੜ ਪੌਦਿਆਂ ਨੂੰ ਪਤਾ ਹੁੰਦਾ ਵੀ ਇਹਨਾਂ ਦੇ ਕੋਲੇ ਜਿਹੜਾ ਇਨਸਾਨ ਖੜ੍ਹਾ ਉਹਨੇ ਕਿਹੜੇ ਰੰਗ ਦੇ ਕੱਪੜੇ ਪਾਏ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਜਦੋਂ ਆਪਾਂ ਹੱਥ ਲਾਉਂਦੇ ਹਾਂ ਤਾਂ ਉਹ ਵੀ ਇਹਨਾਂ ਨੂੰ ਮਹਿਸੂਸ ਹੁੰਦਾ, ਇਹਨਾਂ ਨੂੰ ਆਪਾਂ ਵਧੀਆ ਗੱਲਾਂ ਕਰਦੇ ਹਾਂ ਉਹ ਵੀ ਇਹਨਾਂ ਨੂੰ ਮਹਿਸੂਸ ਹੁੰਦਾ, ਜੋ ਵੀ ਆਪਾਂ ਬੋਲਦੇ ਹਾਂ ਉਹ ਇਹ ਸੁਣਦੇ ਨੇ। ਦਰੱਖਤਾਂ ਨੂੰ ਇਨਸਾਨ ਦਾ ਦੋਸਤ ਐਵੇਂ ਨਹੀਂ ਕਿਹਾ ਗਿਆ, ਕਿਉਂਕਿ ਦਰੱਖਤ ਨੇ ਜਿਹੜੇ ਉਹ ਇਨਸਾਨ ਦਾ ਦੁੱਖ, ਦਰਦ, ਖੁਸ਼ੀ, ਗਮੀ ਹਰ ਚੀਜ਼ ਨੂੰ ਮਹਿਸੂਸ ਕਰਦੇ ਆ। ਇਸ ਕਰਕੇ ਇਨਸਾਨ ਆ ਜਿਹੜਾ ਉਹਨੂੰ ਜਦੋਂ ਵੀ ਸਮਾਂ ਮਿਲਦਾ ਦਰੱਖਤ ਨੂੰ ਜਾ ਕੇ ਜੱਫੀ ਪਾ ਕੇ ਖੜ੍ਹੋ ਅਤੇ ਜੱਫੀ ਪਾਉਣ ਦੇ ਨਾਲ ਇੱਕ ਆਪਣੀ ਐਨਰਜੀ ਦਾ ਇੱਕ ਸਰਕਲ ਬਣ ਜਾਂਦਾ। ਜਿਵੇਂ ਜਿਹੜੀ ਸਪੇਸ ਦੀ, ਅਸਮਾਨ ਦੀ ਐਨਰਜੀ ਆ, ਉਹ ਇਨਸਾਨ ਦੇ ਸਰੀਰ ਦੇ ਵਿੱਚ ਦੀ ਹੋ ਕੇ, ਧਰਤੀ ਦੇ ਵਿੱਚ ਦੀ ਹੋ ਕੇ, ਦਰੱਖਤ ਦੇ ਵਿੱਚ ਦੀ ਘੁੰਮ ਕੇ ਆਪਣੇ ਵਿੱਚ ਦੁਬਾਰਾ ਆ ਜਾਂਦੀ ਆ। ਜਿੱਦਾਂ ਆਪਾਂ ਨੰਗੇ ਪੈਰੀ ਘਾਹ ਦੇ ਉੱਤੇ ਖੜ੍ਹਦੇ ਹਾਂ, ਅੱਸੀ ਪਰਸੈਂਟ ਬਿਮਾਰੀਆਂ ਸਿਰਫ ਇਸੇ ਚੀਜ਼ ਨਾਲ ਖਤਮ ਹੋ ਜਾਂਦੀਆਂ ਨੇ। ਸੋ ਇਸ ਕਰਕੇ ਬਨਸਪਤੀ ਆ, ਇਹ ਜੀਵ ਜੰਤੂ, ਇਹਨਾਂ ਨੂੰ ਵੀ ਆਪਾਂ ਪਿਆਰ ਕਰਨਾ, ਪੇੜ ਪੌਦੇ ਆ ਜਿਹੜੇ, ਇਹਨਾਂ ਨੂੰ ਵੀ ਆਪਾਂ ਪਿਆਰ ਕਰਨਾ। ਦਰੱਖਤਾਂ ਦੇ ਕੋਲੇ ਜਾ ਕੇ ਬੈਠਿਆ ਕਰੋ, ਗੱਲਬਾਤ ਕਰਿਆ ਕਰੋ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਤਾਕਤ ਰੱਖਦੇ ਆ। ਤੁਹਾਨੂੰ ਦੱਸਿਆ ਵੀ ਹਰ ਸ਼ੈ ਦੇ ਵਿੱਚ ਪਰਮਾਤਮਾ ਵਾਸ ਕਰਦਾ, ਬਸ ਗੱਲ ਆ ਕਿ ਅਸੀਂ ਸਮਝਦੇ ਨਹੀਂ ਹੈਗੇ।
ਇਸ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਦੀਆਂ ਖੇਡਾਂ ਬੜੀਆਂ ਅਚਰਜ ਨੇ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।